ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦਾ ਤੁਸੀਂ ਸਾਰੇ ਸਹੀ ਹੋਵੋਗੇ। ਮੈਂ ਇੱਦਾਂ ਦੀ ਵੀਡੀਓ ਨਹੀਂ ਬਣਾਉਂਦਾ ਹੁਣ 5-6 ਮਹੀਨੇ ਤੋਂ, ਮੈਨੂੰ ਲੋੜ ਨਹੀਂ, ਮੈਂ ਆਪਣੇ ਕੰਮ 'ਚ ਬਹੁਤ ਬਿਜ਼ੀ ਹਾਂ, ਮੇਰੇ 'ਤੇ ਬਹੁਤ ਜ਼ਿਆਦਾ ਜ਼ਿੰਮੇਵਾਰੀ ਆ। ਪਰ ਕਈ ਵਾਰ ਜਦੋਂ ਤੁਸੀਂ ਕਿਸੇ ਨੂੰ ਜ਼ਿਆਦਾ ਇਗਨੋਰ ਕਰਦੇ ਹੋ ਨਾ, ਉਹ ਸਿਰ 'ਤੇ ਚੜ੍ਹਦਾ ਜਾਂਦਾ। ਉਹਨਾਂ ਲੋਕਾਂ ਨੂੰ ਲੱਗਦਾ ਵੀ ਪਤਾ ਨਹੀਂ ਕਿਉਂ ਨਹੀਂ ਬੋਲਦਾ, ਪਤਾ ਨਹੀਂ ਕਾਣਾ। ਪਰ ਮੈਂ ਪਹਿਲਾਂ ਦੱਸ ਦੇਣਾ ਚਾਹੁੰਦਾ ਵੀ ਮੈਂ ਕਿਸੇ ਦੀ ਘਰਦਿਆਂ 'ਤੇ, ਕਿਸੇ ਦੀ ਮਾਂ 'ਤੇ, ਕਿਸੇ ਦੇ ਭਰਾ 'ਤੇ, ਕਿਸੇ ਦੀ ਜਨਾਨੀ 'ਤੇ ਨਾ ਬੋਲਿਆ, ਨਾ ਮੈਂ ਬੋਲ ਸਕਦਾ। ਹੁਣ ਜਿਹੜਾ ਲੁਧਿਆਣੇ ਬਾਰਾ ਸਿੰਘਾ ਘੁੰਮਦਾ ਇੱਕ ਬੇਅਕਲ ਜਿਹਾ ਊਂਟ ਜਿਹਾ, ਉਹਦੇ ਨਾਲ ਮੇਰੀ ਯਾਰੀ ਇੱਥੋਂ ਪਈ ਸੀਗੀ। ਇਹ ਨਾ ਸਮਝੀ ਵੀ ਤੇਰੇ ਬਸ ਤੇਰੇ ਲਈ ਆ ਸਪੈਸ਼ਲ ਕਢਵਾਏ ਨੇ, ਐਡੇ ਜੋਗਾ ਨਹੀਂ ਹੈਗਾ ਤੂੰ, ਸਮਝੇ? ਤਾਂ ਮੈਂ ਪਏ ਸੀ, ਮੈਂ ਦੁਬਾਰਾ ਦਿਖਾ ਦਿੰਦਾ, ਲੋੜ ਪੈਂਦੀ ਆ ਉਹਨਾਂ ਦੀ। ਖੂਨਦਾਨ ਕੈਂਪ ਸੀਗਾ ਨੀਰਜ ਦਾ, ਇਹਨਾਂ ਨੇ ਮੈਨੂੰ ਇਨਵਾਈਟ ਕੀਤਾ ਸੀ, ਮੈਂ ਉੱਥੇ ਗਿਆ ਸੀ। ਉਦੋਂ ਦੀ ਇਹਦੇ ਇਹਨਾਂ ਨਾਲ ਯਾਰੀ ਸ਼ੁਰੂ ਹੋ ਗਈ। ਸੰਦੀਪ ਵੀਰੇ ਨਾਲ ਯਾਰੀ ਇਹਨੇ ਹੀ ਮੇਰੀ ਪਵਾਈ ਸੀਗੀ, ਠੀਕ ਹੈ। ਚਲੋ ਆਉਂਦੇ ਗਏ ਜਾਂਦੇ ਰਹੇ। ਨਾ ਤਾਂ ਮੈਨੂੰ ਫੇਮ ਦੀ ਲੋੜ ਸੀ, ਨਾ ਮੈਨੂੰ ਕੋਈ ਪੈਸੇ ਦੀ ਲੋੜ ਸੀ, ਨਾ ਮੈਂ ਉਹਨਾਂ ਨਾਲ ਕੋਈ ਬਿਜ਼ਨਸ ਕਰਨਾ ਸੀ। ਇੱਕ ਪਿਆਰ ਦਾ ਰਿਸ਼ਤਾ ਸੀ ਜੋ ਵਧੀਆ ਅਟੈਚਮੈਂਟ ਹੁੰਦੀ ਗਈ। ਪਰ ਮੈਂ ਗੁਰੂ ਸਾਹਿਬ ਨੂੰ ਹਾਜ਼ਰ ਨਾਜ਼ਰ ਮੰਨ ਕੇ ਚੱਲਦਾ। ਮੈਂ ਜ਼ਿੰਦਗੀ 'ਚ ਬਹੁਤ ਪੁੱਠੇ ਸਿੱਧੇ ਕੰਮ ਕੀਤੇ ਆ, ਵਧੀਆ ਕੰਮ ਵੀ ਕੀਤੇ ਆ, ਪਰ ਜਿੰਨੇ ਮੇਰੇ ਲਾਂਭੇ ਇਹਦੇ ਨਾਲ ਬਾਰਾਂ ਸਿੰਘੇ ਦੇ ਬਾਅਦ, ਬਾਰਾ ਸਿੰਘੇ ਨਾਲ ਯਾਰੀ ਤੋਂ ਬਾਅਦ ਆਏ ਨਾ, ਉਹ ਕਦੀ ਨਹੀਂ ਆਏ। ਕਿਉਂਕਿ ਮੇਰੇ ਸਹੁਰੇ ਵੀ ਲੁਧਿਆਣੇ ਆ, ਮੇਰੇ ਨਾਨਕੇ ਵੀ ਲੁਧਿਆਣੇ ਆ, ਠੀਕ ਆ, ਮੇਰਾ ਡੀਲਰ ਵੀ ਲੁਧਿਆਣੇ ਆ। ਜਦੋਂ ਇਹਦੇ ਨਾਲ ਮੈਨੂੰ ਕਿਸੇ ਨੇ ਫੋਟੋਆਂ 'ਚ ਦੇਖਿਆ, ਕਦੀ ਮੇਰੇ ਘਰ ਤੱਕ ਕਿਸੇ ਨੇ ਲਾਂਭਾ ਨਹੀਂ ਭੇਜਿਆ ਸੀ, ਪਰ ਇਹਦੇ ਨਾਲ ਦੇਖ ਕੇ ਮੈਨੂੰ ਬੜਾ ਵਾਰਨ ਕੀਤਾ। ਮੈਨੂੰ ਸੀਗਾ ਵੀ ਇਹ ਪਤਾ ਨਹੀਂ ਜੈਲਸੀ ਫੀਲ ਕਰਦੇ ਆ, ਪਤਾ ਨਹੀਂ ਐਂ ਕਰਦੇ ਆ, ਉਹ ਕਰਦੇ ਆ, ਵੀ ਮੇਰਾ ਨਵਾਂ ਨਵਾਂ ਸਰਕਲ ਆ, ਇੱਕ ਨਵੇਂ ਨਵੇਂ ਮੇਰੇ ਕੋਲ ਚਾਰ ਪੈਸੇ ਆਏ ਸੀ, ਮੈਨੂੰ ਉਹਦਾ ਵੀ ਫਤੂਰ ਚੜਿਆ ਹੋਇਆ ਸੀ। ਜ਼ਿੰਦਗੀ 'ਚ ਮੈਂ ਸੀਰੀਅਸ ਨਹੀਂ ਸੀ। ਚਲੋ ਹੋਈਆਂ ਗੱਲਾਂ। ਹੁਣ ਮੈਂ ਤੁਹਾਨੂੰ ਜੀ ਇੱਕ ਗੱਲ ਇਹ ਦੱਸਣਾ ਚਾਹੁੰਦਾ ਵੀ ਬੰਦੇ ਦੀ ਕਿਰਦਾਰ ਦੀ, ਜਿਵੇਂ ਹਨੀ ਸੇਠੀ ਆ, ਇਹਦੇ ਨਾਲ ਸ਼ੂਜ਼ ਦਾ ਕੰਮ ਲੱਗਦਾ ਤੇ ਸੇਵਾ ਲੱਗਦੀ ਆਹ, ਦੋ ਜਾਣਿਆਂ ਕਰਕੇ ਹਨੀ ਜਾਣਿਆ ਜਾਂਦਾ। ਪ੍ਰਧਾਨ ਜੀ ਹੋਣੀ ਕਾਹਦੇ ਲਈ ਜਾਣੇ ਜਾਂਦੇ ਨੇ? ਯਾਰ ਮਾਰ ਪਿੱਛੇ, ਬਲੈਕਮੇਲ ਪਿੱਛੇ, ਯਾਰ ਨੂੰ ਯਾਰ ਕਹਿ ਕੇ ਉਹਦੀਆਂ ਰਿਕਾਰਡਿੰਗਾਂ ਕਰਕੇ ਉਸ ਤੋਂ ਬਾਅਦ ਉਹਨੂੰ ਬਲੈਕਮੇਲ ਕਰਨਾ, ਉਹਦੇ ਪਿੱਛੇ, ਠੀਕ ਹੈ। ਹੁਣ ਮੈਂ ਦੋ ਚਾਰ, ਮੇਰੇ ਕੋਲ ਬਹੁਤ ਕੁਝ ਪਿਆ, ਵਾਧੂ ਬਹੁਤ ਕੁਛ ਆ। ਤੇਰੀਆਂ ਗੱਲਾਂ ਤਾਂ ਹਾਸੇ ਵਾਲੀਆਂ ਜੋਕਰਾਂ ਵਾਲੀਆਂ ਹੋਣਗੀਆਂ ਨਾ, ਮੇਰੀਆਂ ਤੱਥਾਂ ਦੇ ਆਧਾਰ ਤੇ ਹੋਣਗੀਆਂ ਵੀ ਮੈਂ ਕੀ ਕਹਿਣਾ ਚਾਹੁੰਦਾ ਤੇ ਕੀ ਤੈਨੂੰ ਕਹਿ ਰਿਹਾ। ਸਭ ਤੋਂ ਪਹਿਲਾਂ ਤੂੰ ਬਾਂਗੜ ਸਾਹਿਬ ਨਾਲ ਤੁਰਿਆ ਫਿਰਿਆ, ਪੂਰਾ ਘੈਂਟ ਬੰਦੇ ਬਾਂਗੜ ਸਾਹਿਬ, ਠੀਕ ਹੈ, ਬਾਂਗੜ ਸਾਹਿਬ ਨਾਲ ਤੂੰ ਤੁਰਿਆ ਫਿਰਿਆ, ਠੀਕ ਹੈ। ਉੱਥੇ ਤੂੰ ਯਾਰ ਮਾਰ ਕੀਤੀ। ਤੇ ਤੈਨੂੰ ਮੈਂ ਛੋਟੀ ਜਿਹੀ ਗੱਲ ਦੱਸ ਦਿੰਦਾ ਇਹਦੇ ਬਾਰੇ। ਇਹ ਬੰਦੇ ਨੂੰ ਸਿੱਖੀ, ਇਹ ਸਿੱਖੀ ਟਾਈਮ ਲਈ ਵਰਤਦੇ ਆ, ਪੱਗ ਲੋੜ ਅਨੁਸਾਰ ਬੰਨ੍ਹਦੇ ਆ, ਸਿਰ ਤੇ ਵਾਲ ਨਹੀਂ ਹੈਗੇ ਇਹਨਾਂ ਦੇ। ਮੈਂ ਕੋਈ ਇਹ ਨਹੀਂ ਕਹਿੰਦਾ ਵੀ ਉਹ ਰੋਡੇ ਮਾੜੇ ਹੁੰਦੇ, ਸ਼ਾਇਦ ਸਾਡੇ ਨਾਲੋਂ ਵੱਧ ਸਿੱਖੀ ਉਹਨਾਂ 'ਚ ਹੋਵੇ। ਇਹ ਸਿੱਖੀ ਲੋੜ ਅਨੁਸਾਰ ਵਰਤਦੇ ਆ, ਪੱਗ ਬੰਨ੍ਹ ਕੇ ਮੂੰਹ 'ਚ ਇਹਨਾਂ ਦੇ ਕੂਲ ਲਿਪਾਂ ਪਾਈਆਂ ਹੁੰਦੀਆਂ ਇਹਨਾਂ ਦੇ, ਇਹ 12 ਸਿੰਘੇ ਦੇ ਤੇ ਬਾਂਗੜ ਸਾਹਿਬ ਤੇ ਪਰਚਾ ਇਹਨੇ ਕੀ ਕੀਤਾ, ਬਾਂਗੜ ਸਾਹਿਬ ਨੇ ਚੜ੍ਹਾਈ ਦੇਖ ਕੇ ਤੋਂ ਜਰੀ ਨਹੀਂ ਗਈ, ਉਹਦੀ ਗੱਡੀ ਚਲਾਉਂਦਾ ਸੀ। ਇਹ ਸਾਰੇ ਲੁਧਿਆਣੇ ਨੂੰ ਪਤਾ। ਦੋ ਤਿੰਨ ਪਰਿਵਾਰਾਂ ਦੀ ਗੱਲ ਕਰੂੰਗਾ, ਪੂਰਾ ਲੰਬਾ ਸਿਸਟਮ ਚੱਲੂ, ਆਰਾਮ ਨਾਲ ਦੇਖਿਓ, ਮੈਂ ਕਮੈਂਟ ਵੀ ਨਹੀਂ ਬੰਦ ਕਰੂੰਗਾ, ਠੀਕ ਹੈ ਨਾ। ਤੇ ਇਹਨੇ ਬਾਂਗੜ ਸਾਹਿਬ ਤੇ ਕੀ ਕੀਤਾ, ਇਹ ਤੋਂ ਜਦ ਉਹਦੀ ਚੜ੍ਹਾਈ ਬਰਦਾਸ਼ਤ ਨਾ ਹੋਈ, ਉਹਦਾ ਮੁਕਾਬਲਾ ਨਾ ਹੋਇਆ, ਇਹਨੇ ਨਾ ਇੱਕ ਆਈਡੀ ਬਣਾਈ, ਰਮੇਸ਼ ਬਾਂਗੜ ਨਾਮ ਦੀ ਆਈਡੀ ਬਣਾ ਕੇ ਉੱਥੋਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਫੋਟੋ ਪਾਈ। ਇਹ ਸਾਰੀ ਗੱਲਾਂ ਔਨ ਰਿਕਾਰਡ ਨੇ 2015-16 ਚ। ਬੰਦੇ ਦਾ ਟਰੈਕ ਰਿਕਾਰਡ ਦੱਸਦਾ, ਬਾਂਗੜ ਸਾਹਿਬ ਦੀ ਆਈਡੀ ਤੋਂ ਪਾਈ, ਸਿੱਖਾਂ ਬਾਰੇ ਗਲਤ ਲਿਖਿਆ, ਠੀਕ ਹੈ, ਵੀ ਲੋਕੀ ਇਹਨੂੰ ਮਾੜਾ ਕਹਿਣਾ, ਉਹਨਾਂ ਨੇ ਰਿਪੋਰਟ ਦਿੱਤੀ, ਇਹਨੇ ਸਾਰੇ ਸੰਗਤ ਦੇ ਵਿੱਚ ਮਾਫੀ ਮੰਗੀ, ਇਹਨੂੰ ਤਨਖਾਹੀਆ ਕਰਾਰ ਦਿੱਤਾ ਗਿਆ ਗੁਰਦੁਆਰੇ ਬੁਲਾ ਕੇ, ਇਹ ਤੇ 295 ਦਾ ਪਰਚਾ ਦਰਜ ਹੋਇਆ। ਇਹ ਤੁਸੀਂ ਚੈੱਕ ਕਰਾ ਲਿਓ, ਇਹ ਸਾਰੇ ਲੁਧਿਆਣੇ ਨੂੰ ਪਤਾ। ਉਸ ਤੋਂ ਬਾਅਦ ਇੱਕ ਹੋਰ ਬਹੁਤ ਮਸ਼ਹੂਰ ਪਰਿਵਾਰ, ਬਹੁਤ ਰੈਪੂਟੇਟਡ ਵਾ, ਮੱਕੜ ਪਰਿਵਾਰ। ਮੱਕੜ ਪਰਿਵਾਰ ਦੀ ਨੂੰਹ ਨਾਲ ਇਹਨੇ ਜੋ ਕੁਝ ਕੀਤਾ ਸਭ ਨੂੰ ਪਤਾ, ਉਹਦੇ ਮੁੰਡਿਆਂ ਨੂੰ ਕੀ ਕੀਤਾ ਸਭ ਨੂੰ ਪਤਾ। ਲੁਧਿਆਣੇ ਦੇ ਬੰਦਿਆਂ ਨੂੰ ਕੱਢ ਕੇ ਦੇਖ ਲਿਓ, ਤੁਹਾਨੂੰ ਪਤਾ ਲੱਗ ਜੂਗਾ ਵੀ ਇਹਨੇ ਮੱਕੜ ਪਰਿਵਾਰ ਨਾਲ ਕੀਤਾ ਕੀ। ਮੁੜ ਕੇ ਗੋਸ਼ੇ ਸਾਹਿਬ ਨਾਲ ਫਿਰਦਾ ਰਿਹਾ ਇਹ, ਗੁਰਦੀਪ ਸਿੰਘ ਗੋਸ਼ਾ, ਫਿਰ ਉਹ ਮਾੜਾ ਹੋ ਗਿਆ। ਕੜਵਲ ਸਾਹਿਬ ਦੇ ਇਹਨੇ ਗੱਦਾਰੀ ਕੀਤੀ, ਸਭ ਨੂੰ ਪਤਾ। ਹੁਣ ਤੈਨੂੰ ਮੈਂ ਇਹ ਗੱਲ ਦੱਸਦਾ, ਹੁਣ ਮੇਨ ਗੱਲ ਆ ਗਈ ਸੰਦੀਪ ਵੀਰੇ ਤੇ, ਨਾਮ ਲੈ ਕੇ ਗੱਲ ਕਰਾਂ, ਉਹ ਬੰਦੇ ਦੀ ਮੈਂ ਇੰਨੀ ਇੱਜ਼ਤ ਕਰਦਾ, ਬਹੁਤ ਇੱਜ਼ਤ ਕਰਦਾ, ਪਰ ਜਦੋਂ ਤੁਹਾਡਾ ਯਾਰ ਅੰਦਰ ਹੁੰਦਾ ਨਾ, ਮੇਰੀ ਤਾਂ ਉਹਦੇ ਨਾਲ 6-8 ਮਹੀਨੇ ਦੀ ਯਾਰੀ ਸੀ ਨਾ, ਤੈਨੂੰ ਤਾਂ ਉਹ 4-5 ਸਾਲ ਤੋਂ ਉਹਨੇ ਬਚਾਇਆ ਹੋਇਆ। ਜੇ ਅੱਜ ਸੰਦੀਪ ਵੀਰਾ ਤੇਰੇ ਪਿੱਛੋਂ ਹੱਥ ਚੱਕ ਦੇਵੇ ਨਾ, ਤਾਂ ਤੂੰ ਕੱਖ ਨਹੀਂ ਹੈਗਾ, ਕੱਖ ਵੀ ਨਹੀਂ ਹੈਗਾ। ਤੇ ਜਿੰਨੀ ਕੁ ਤੂੰ ਉਹਦੀ ਇੱਜ਼ਤ ਕਰਦਾ, ਮੇਰੇ ਤੋਂ ਖੁਲਵਾਈਂ ਨਾ, ਉਹ ਬੰਦਾ ਕਿਹੋ ਜਿਹਾ ਸਭ ਨੂੰ ਪਤਾ। 8/1 ਨੂੰ ਸੰਦੀਪ ਵੀਰੇ ਨੂੰ ਸੀਆਈਏ ਸਟਾਫ ਵਾਲੇ ਚੱਕਦੇ ਆ, ਠੀਕ ਆ, ਲੈ ਕੇ ਜਾਂਦੇ ਨੇ। ਉਸੇ ਦਿਨ ਮੈਂ ਥਾਰ ਛਡਾਈ ਸੀ, ਮੈਨੂੰ ਤਾਂ ਯਾਦ ਆ, ਠੀਕ ਹੈ। ਇਹਦਾ ਮੈਨੂੰ ਫੋਨ ਆਂਦਾ, ਉਹ ਕੱਪੜੇ ਕੁੱਪੜੇ ਪਾ ਲਿਓ, ਉਸਤਾਦ ਤੇਰਾ ਚੱਕਿਆ ਗਿਆ। ਇਹਦੇ ਮਨ 'ਚ ਕਿੰਨੀ ਜੈਲਸੀ ਹੈ ਸਾਰੇ ਲੁਧਿਆਣਾ, ਸੰਦੀਪ ਲੁਧਿਆਣਾ ਗਰੁੱਪ ਨੂੰ ਪਤਾ ਵੀ ਵੀਰਾ ਮੈਨੂੰ ਬੁਲਾਉਣ ਲੱਗ ਗਿਆ, ਠੀਕ ਹੈ। ਵੀਰੇ ਦੀ ਮੇਰੇ ਨਾਲ ਨੇੜਤਾ ਵਧੀਆ ਹੋ ਗਈ, ਬਹੁਤ ਪਿਆਰ ਹੋ ਗਿਆ, ਘਰੇ ਆਣਾ ਜਾਣਾ ਹੋ ਗਿਆ, ਬੱਚਿਆਂ ਨਾਲ ਘੁੰਮਣ ਫਿਰਨ ਹੋ ਗਿਆ। ਤੁਹਾਨੂੰ ਮੈਂ ਇੱਥੋਂ ਉਦਾਹਰਨ ਦੱਸ ਦਿੰਦਾ ਵੀ ਸੰਦੀਪ ਵੀਰੇ ਨਾਲ ਤੇ ਮੈਂ, ਮੇਰੇ ਘਰ ਦੇ ਤੇ ਉਹਨਾਂ ਦੇ ਘਰ ਦੇ ਅਸੀਂ ਇਕੱਠੇ ਘੁੰਮਣ ਚੱਲ ਜਾਂਦੇ ਸੀ ਬਿਨਾਂ ਸਿਕਿਉਰਿਟੀ ਤੋਂ। ਵੀਰਾ ਇੰਨਾ ਮੇਰੇ ਤੇ ਵਿਸ਼ਵਾਸ ਕਰਦਾ ਸੀ ਤੇ ਇਹਦੇ ਨਾਲ ਪੰਜ ਬਿਨਾਂ ਬੰਦਿਆਂ ਤੋਂ ਨਿਕਲਦਾ ਹੈ ਨਹੀਂ, ਕਿਉਂਕਿ ਆਪਣਾ ਰਿਕਾਰਡ ਹੀ ਇਹੋ ਜਿਹਾ। ਤੇ ਜਦੋਂ ਮੇਰਾ ਯਾਰ ਫਸਿਆ ਹੋਵੇ ਨਾ, ਮੰਨ ਲਾ ਵੀ ਸਾਹਿਲ ਫਸਿਆ ਹੋਵੇ, ਹੋਰ ਮੇਰਾ ਭਰਾ ਫਸਿਆ ਹੋਵੇ, ਹੋਰ ਮੇਰੇ ਨਾਲ ਜਿੰਨੇ ਮੁੰਡੇ ਹੁੰਦੇ ਫਸੇ ਹੋਣ, ਤੇ ਮੇਰੀ ਕਿਸੇ ਅਫਸਰ ਨਾਲ ਯਾਰੀ ਹੋਵੇ, ਤੇ ਮੈਂ ਉੱਥੇ ਜਾ ਕੇ ਨਾ ਦੰਦੀਆਂ ਨਹੀਂ ਕੱਢੂੰ, ਉੱਥੇ ਮੈਂ ਐਮਐਲਏ ਦੀ ਰੀਸਾਂ ਨਹੀਂ ਲਾ ਕੇ ਦਿਖਾਊਂਗਾ। ਇਸ ਗੱਲ ਦਾ ਗਵਾਹ ਬੱਲੀ ਲੁਧਿਆਣਾ ਵਾ, ਬੱਲੀ ਵੀਰਾ, ਸੰਦੀਪ ਵੀਰੇ ਦਾ ਭਰਾ। ਇਹ ਉੱਥੇ ਇੱਕ ਵੱਡੇ ਅਫਸਰ ਦੇ ਸਾਹਮਣੇ ਬੈਠ ਕੇ ਐਵੇਂ ਦੰਦੀਆਂ ਕੱਢ ਰਿਹਾ ਸੀ ਵੀ ਜਿਵੇਂ ਇਹਨੂੰ ਕੋਈ ਫਰਕ ਨਹੀਂ। ਐਮਐਲਏ ਆਪਣਾ ਪੱਪੀ ਪ੍ਰੈਸ਼ਰ ਜਿਹਦੀ ਰੀਸਾਂ ਲਾਉਂਦਾ ਪਿਆ ਸੀ ਉੱਥੇ। ਯਾਰ ਤੇਰਾ ਫਸਿਆ ਹੋਵੇ ਤੇ ਤੂੰ ਰੀਸਾਂ ਲਾਉਂਦਾ ਹੋਵੇਂ, ਉਦੋਂ ਮੈਂ ਦੇਖਿਆ ਵੀ ਤੇਰੇ 'ਚ ਕਿੰਨੀ ਕਣਕ ਆ। ਮੈਂ 8 ਤਰੀਕ ਨੂੰ ਵੀਰਾ ਫੜਿਆ ਗਿਆ ਸੀ, 8 ਤੋਂ ਲੈ ਕੇ 13 ਤੱਕ ਮੈਂ ਸੀਏ ਸਟਾਫ ਬਾਹਰ ਖੜਾ ਰਹਿੰਦਾ ਸੀ ਤੇ ਘਰੇ ਜਾ ਕੇ ਸੌਂ ਜਾਂਦਾ ਸੀ। ਕਹਿੰਦਾ ਜਦੋਂ ਵੱਡਾ ਦਰਖਤ ਗਿਰਦਾ ਤਾਂ ਉਦੋਂ ਕੋਈ ਕੰਮ ਨਹੀਂ ਆਉਂਦਾ, ਇਹਦਾ ਮਤਲਬ ਵੀ ਉਹ ਅੱਜ ਫਸ ਗਿਆ ਤੇ ਪਿੱਛੇ ਹੋ ਜਾਓ। ਇਹਨੂੰ ਇਹ ਪੁੱਛ ਲਓ, ਇਹ ਕਦੀ ਪੇਸ਼ੀ ਤੇ ਆਇਆ ਹੋਵੇ ਜਦੋਂ ਵੀਰਾ ਫੜਿਆ ਗਿਆ? ਅੱਜ ਫਿਰਦਾ ਨਾ ਸੰਦੀਪ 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 ਕਰਦਾ, ਸਾਰੇ ਮੁੰਡਿਆਂ ਨੂੰ ਪਤਾ। ਕਦੀ ਇਹ ਵੀਰੇ ਤੋਂ ਬਾਅਦ ਘਰੇ ਗਿਆ ਹੋਵੇ, ਕਦੀ ਇਹਨੇ ਭੈਣਾਂ ਨੂੰ ਘਰਦਿਆਂ ਨੂੰ ਪੁੱਛਿਆ ਹੋਵੇ? ਅਸੀਂ ਮੇਰੀ ਯਾਰੀ ਟੁੱਟਣ ਦਾ ਸਿਰਫ ਕਾਰਨ ਇਹ ਆ ਵੀ ਇਹ ਬੰਦੇ ਤੋਂ ਮੇਰੀ ਚੜਾਈ ਨਹੀਂ ਬਰਦਾਸ਼ਤ ਹੋਈ। ਉਹਦੇ ਘਰ ਦੇ, ਸੰਦੀਪ ਵੀਰੇ ਦੇ ਘਰ ਦੇ, ਭੈਣ, ਮੰਮੀ, ਪ੍ਰਾਹੁਣਾ ਪਰਸੋਂ ਵੀ ਮੇਰੇ ਕੋਲ ਆਏ ਸੀ ਕੰਮ ਦੁਕਾਨ ਤੇ ਸਮਾਨ ਲੈਣ, ਠੀਕ ਆ? ਤੇ ਮੈਂ ਤਾਂ ਵੀ ਉਵੇਂ ਮਾਂ ਪਿਓ ਵਾਂਗੂ ਇੱਜ਼ਤ ਕਰਦਾ, ਕਿਉਂਕਿ ਮੈਂ ਉਹਨਾਂ ਨਾਲ ਰਿਹਾ ਹੋਇਆ। ਮੈਂ ਤੇਰੇ ਵਰਗਾ ਘਟੀਆ ਨਹੀਂ ਹੈਗਾ ਵੀ ਕਿਸੇ ਦੀ ਮਾਂ ਬਾਰੇ ਬੋਲਾਂ, ਕਿਸੇ ਦੇ ਭਰਾ ਬਾਰੇ ਬੋਲਾਂ, ਕਿਸੇ ਦੀ ਭੈਣ ਬਾਰੇ ਬੋਲਾਂ, ਕਿਸੇ ਦੇ ਬੱਚਿਆਂ ਬਾਰੇ ਬੋਲਾਂ। ਤੂੰ ਮੇਰੀ ਘਰ ਵਾਲੀ ਨੂੰ ਭੈਣ ਕਹਿ ਕੇ 28/9/2024 ਨੂੰ ਉਹਦੀ ਡਿਲੀਵਰੀ ਸੀ, ਇਹਨੇ 27, ਇੱਕ ਦਿਨ ਪਹਿਲਾਂ ਰਾਤ ਨੂੰ ਇਹਨੇ ਵੀਡੀਓ ਪਾਤੀ ਸੀ ਉਹਦੀ ਬਲੈਕਮੇਲ ਵਾਲੀ, ਔਰ ਮੇਰੇ ਤੋਂ ਇਹ ਹਜ਼ਾਰਾਂ ਰੁਪਈਏ ਲੈ ਚੁੱਕਿਆ। ਕੱਲੀ ਕੱਲੀ ਗੱਲ ਦਾ ਸਬੂਤ ਦਊਂਗਾ ਤੇ ਸੰਦੀਪ ਵੀਰੇ ਵਾਲਾ ਵੀ ਦਿਖਾਊਂਗਾ। ਆਹ ਦੇਖ ਕਿੰਨੇ ਪੈਸੇ ਪਏ ਹੋਏ ਨੇ, ਕਿਹਦਾ ਨੰਬਰ ਆ ਦਿਖਾ ਦੇ ਪ੍ਰਿਯੰਕਾ, ਕਿਹਦਾ ਨੰਬਰ ਹੈ ਇਹ? ਮੈਂ ਸਾਰਾ ਕੱਲਾ ਕੱਲਾ ਤੇ ਤੂੰ ਮੇਰੇ ਤੇ ਝੂਠਾ ਪਰਚਾ ਕਰਾਇਆ। ਸੰਦੀਪ ਵੀਰੇ ਦਾ ਤੂੰ ਕਿੰਨਾ ਕੁ ਸਕਾ ਮੈਨੂੰ ਸਭ ਪਤਾ। ਬੱਲੀ ਲੁਧਿਆਣੇ ਨੂੰ, ਬੱਲੀ ਵੀਰੇ ਨੂੰ, ਵੀਰੇ ਸੰਦੀਪ ਵੀਰੇ ਪੁੱਛਿਓ ਵੀ ਇਹ ਉੱਥੇ ਦੰਦੀਆਂ ਕਿਹੋ ਜਿਹੀਆਂ ਕੱਢਦਾ ਸੀ। ਤੁਸੀਂ ਅੰਦਰ ਸੀਗੇ, ਇਹ ਬਾਹਰ ਟਿੱਚਰਾਂ ਕਰਦਾ ਸੀ ਜਿਵੇਂ ਬਾਹਰ ਅੰਦਰ ਰਾਮਲੀਲਾ ਲੱਗੀ ਹੋਵੇ। ਉੱਥੇ ਬਿਆਨ ਕੀ ਦਿੰਦਾ ਸੀਗਾ ਜਦੋਂ 12 ਨੂੰ ਮੈਨੂੰ ਵੀ ਸੀਏ ਸਟਾਫ ਰੱਖਿਆ, 13 ਨੂੰ ਵੀ ਰੱਖਿਆ, ਇੱਕ ਵੀ ਸ਼ਬਦ ਤੁਹਾਡੇ ਖਿਲਾਫ ਬੋਲਿਆ ਹੋਵੇ? ਇਹ ਬੰਦਾ ਆਇਆ ਹੀ ਨਹੀਂ, ਦੂਜੇ ਦਿਨ ਆਇਆ ਹੀ ਨਹੀਂ ਇਹ ਬੰਦਾ, ਪੇਸ਼ ਹੀ ਨਹੀਂ ਹੋਇਆ। ਆਪਣੇ ਘਰਦਿਆਂ ਨੂੰ ਚੱਕ ਕੇ ਸੀਪੀ ਸਾਹਿਬ ਕੋਲ ਭੇਜਤਾ। ਇਹਨੇ ਜਿੰਨੀ ਦੇਰ ਤੁਸੀਂ 50 ਦਿਨ ਅੰਦਰ ਰਹੇ ਹੋ, ਕਦੀ ਮੂੰਹ ਕੀਤਾ ਤੁਹਾਡੇ ਵੱਲ? ਕਦੀ ਮੁਲਾਕਾਤ ਤੇ ਗਿਆ? ਕਦੀ ਪੇਸ਼ੀ ਤੇ ਆਇਆ? ਮੈਨੂੰ ਪੂਰਾ ਥ੍ਰੈਟ ਸੀ, ਮੇਰੇ ਤੇ ਪੂਰੀ ਸੀਏ ਸਟਾਫ ਨੇ ਸ਼ਿਕੰਜਾ ਕੱਸਿਆ ਹੋਇਆ ਸੀ। ਮੇਰੇ ਨਾਲ ਦੇ ਮੈਨੂੰ ਮਨਾ ਕਰਦੇ ਸੀ, ਹਨੀ ਆਹ ਕੰਮ ਨਾ ਕਰ, ਪਰ ਮੈਂ ਤੇਰੇ ਨਾਲ ਬਾਈ ਬਹਿ ਕੇ ਖਾਦਾ ਹੋਇਆ ਹੋਇਆ, ਠੀਕ ਆ? ਤੂੰ ਮੇਰਾ ਸਾਥ ਨਹੀਂ ਦਿੱਤਾ, ਕੋਈ ਚੱਕਰ ਨਹੀਂ। ਤੂੰ ਅੱਜ ਵੀ ਬੁਲਾ ਕੇ ਮੈਨੂੰ ਜੁੱਤੀਆਂ ਮਾਰ ਲਈ, ਤੈਨੂੰ ਮੈਂ ਵੱਡਾ ਭਾਈ ਕਿਹਾ, ਤੇਰੀ ਫੋਟੋ ਬਣਾਈ ਸੀ, ਇਸ ਦੱਲੇ ਕਰਕੇ ਮੈਂ ਡਿਲੀਟ ਕੀਤੀ ਆ। ਤੂੰ ਸੋਚ ਵੀ ਮੈਂ ਕਿੰਨਾ ਪਿਆਰ ਕਰਦਾ ਵੀ ਮੈਂ ਤੇਰੀ ਫੋਟੋ ਬਣਾਈ ਸੀ, ਪਰ ਮੈਂ ਇਸ ਦੀ ਡਿਲੀਟ ਕੀਤੀ ਆ। ਇਹ ਤੇਰੀ ਫੋਟੋ ਤੇ ਕਹਿੰਦਾ ਸੀ ਹਨੀ ਦਾ ਪਿਓ ਆ, ਤੇਰੇ ਤੋਂ ਵੀ ਬਾਈ ਕੁਝ ਨਹੀਂ ਹੋਇਆ, ਤੇਰੇ ਤੋਂ ਵੀ ਇਹਨੂੰ ਚੁੱਪ ਨਹੀਂ ਕਰਾ ਗਿਆ। ਇਹਨੂੰ ਐਂ ਕਰ, ਇਹਨੂੰ ਮੈਨੂੰ ਟਾਈਮ ਦੱਸੀ, ਮੈਂ ਆਉਂਗਾ ਵੀਰੇ ਕੱਲਾ। ਮੈਨੂੰ ਤੇਰੇ ਤੇ ਇੰਨਾ ਇਤਬਾਰ ਹੈ, ਇੱਥੇ ਨਹੀਂ, ਮੈਂ ਕੱਲਾ ਆਉਂਗਾ। ਇਹਨੂੰ ਗੁਰਦੁਆਰੇ ਖੜਾਈ, ਠੀਕ ਆ? ਮੈਨੂੰ ਗੁਰਦੁਆਰੇ ਖੜਾਈ, ਇਹਨੂੰ ਮੈਂ ਦੋ ਸਵਾਲ ਪੁੱਛੂੰਗਾ ਤੇਰੇ ਬਾਰੇ, ਠੀਕ ਆ? ਜੇ ਜਵਾਬ ਦੇ ਗਿਆ ਤਾਂ ਦੱਸ ਦੀ।
ਤੁਹਾਡੀ ਗੱਲ ਕਰਦਾ ਵੀਰੇ, ਮੈਂ ਬਹੁਤ ਦੇਰ ਦਾ ਚੁੱਪ ਸੀ, ਪਰ ਮੈਂ ਐਡਾ ਮਰਿਆ ਹੋਇਆ ਨਹੀਂ, ਮੈਂ ਗਿਰਿਆ ਨਹੀਂ। ਇਹੋ ਜਿਹੀ ਜ਼ਿੰਦਗੀ ਸਾਲੀ 20 ਸਾਲ ਬਾਅਦ ਮਰਨਾ, ਕੱਲ੍ਹ ਮਰ ਜਾਵਾਂਗਾ, ਪਰ ਮੈਂ ਇਹ ਤੋਂ ਕਿਤੇ ਡਰਦਾ ਨਹੀਂ। ਮੈਂ ਨੈੱਟ ਵਾਲਾ ਜੋਕਰ ਨਹੀਂ ਹੈਗਾ। ਜੇ ਕਿਤੇ 'ਚ ਕੋਈ ਕਿਤੇ ਗੱਲਬਾਤ ਹੋਵੇ, ਕੋਈ ਤੇਰੇ 'ਚ ਧੌਣ 'ਚ ਕਿੱਲਾ ਹੋਵੇ, ਮੈਂ ਇੱਥੇ ਹੀ ਘੁੰਮਦਾ। ਤੈਨੂੰ ਤਾਂ ਕੋਈ ਨਾਲ ਦੇ ਨਾਲ ਦੇ ਮੁਹੱਲੇ 'ਚ ਨਹੀਂ ਬੁਲਾਉਂਦਾ, ਕਿਉਂ ਵੀ? ਤੈਨੂੰ ਤਾਂ ਕੋਈ ਨਾਲ ਦੇ ਮੁਹੱਲੇ ਨਹੀਂ ਬੁਲਾਉਂਦਾ। ਮੈਨੂੰ ਤਾਂ ਕਿਤੇ ਇੱਥੇ ਹਾਲੇ ਪੰਜਾਬ ਦਾ ਕੋਈ ਕੋਨਾ ਨਹੀਂ ਛੱਡਿਆ ਹੋਣਾ ਜੇ ਕਿਸੇ ਨੇ ਨਾ ਬੁਲਾਇਆ ਹੋਵੇ ਤੇ ਸਨਮਾਨ ਨਾ ਕੀਤਾ ਹੋਵੇ। VVIP ਵਾਲੀ ਲਾਈਨ 'ਚ ਮੂਹਰੇ ਬਹਿਣਾ ਮੈਂ ਜਾ ਕੇ, ਤੂੰ ਡਿਫਾਲਟਰਾਂ ਦੀ ਲਾਈਨ ਦੇ ਵਿੱਚ ਮੂਹਰੇ ਬਹਿਣਾ ਜਾ ਕੇ। ਜਿੰਨੀਆਂ ਕੁੜੀਆਂ ਗਲਤ ਜਿਨ੍ਹਾਂ ਨੇ ਲੋਕਾਂ ਤੇ ਪਰਚੇ ਕਰਾਏ ਨੇ, ਬਲੈਕਮੇਲ ਕੀਤੇ ਨੇ, ਸਾਰੀਆਂ ਦੀਆਂ ਜ਼ਮਾਨਤਾਂ ਤੂੰ ਹੀ ਕਰਾਉਣੀਆਂ ਨੇ। ਛੱਡਦਾ ਨਹੀਂ ਕਾਕਾ ਹੁਣ ਤੈਨੂੰ ਮੈਂ ਤੱਥਾਂ ਦੇ ਆਧਾਰ ਨਾਲ ਗੱਲ ਕਰੂੰ। ਤੇਰੇ ਤੋਂ ਜੋ ਹੁੰਦਾ ਤੂੰ ਕਰ ਲਈਂ, ਹੁਣ ਤੈਨੂੰ ਸ਼ਰੇਆਮ ਗੱਲ ਹੈ, ਪਰ ਮੈਂ ਤੇਰੇ ਤੋਂ ਡਰਦਾ ਨਹੀਂ। ਜੇ ਕਿਤੇ ਇਕੱਲੇ ਨਾਲ ਇਕੱਲਾ ਦੇਖਣਾ, ਉਹ ਵੀ ਦੇਖ ਲਈਂ। ਸਮਝ ਗਿਆ ਮੇਰੀ ਗੱਲ? ਵੀ ਜੇ ਤੂੰ ਸਿਕਿਉਰਿਟੀ ਲਈ ਫਿਰਦਾ ਮੇਰੇ ਕੋਲ ਆ ਯਾਰ ਯਾਰ ਨੇ ਚਾਰ ਉਹ ਨੇ, ਪਰ ਮੈਂ ਤੈਨੂੰ ਜਦ ਮਰਜੀ ਲੋਕੇਸ਼ਨ ਲਿਖ ਕੇ ਪਾ ਦੀਂ, ਜੇ ਨਾ ਲੋਕੇਸ਼ਨ ਭੇਜਾਂ, ਆਪਣੇ ਮਰੇ ਪਿਓ ਦਾ ਮੁੰਡਾ ਨਹੀਂ, ਸਰਦਾਰ ਕੁਲਵੀਰ ਸਿੰਘ ਸੇਠੀ ਦਾ ਮੁੰਡਾ ਨਹੀਂ, ਜੇ ਤੈਨੂੰ ਲੋਕੇਸ਼ਨ ਨਾ ਪਾਵਾਂ, ਜਿੱਦਾਂ ਮਰਜੀ ਆਈਂ। ਪਰ ਮੈਂ ਰੋਜ਼-ਰੋਜ਼ ਬੇਇੱਜ਼ਤੀ ਨਹੀਂ ਕਰਾ ਸਕਦਾ ਤੇਰੀ। ਆ ਪ੍ਰਸ਼ਾਸਨ ਨਾਲ ਆ ਦੋ ਕੁ ਜਣੇ ਨਾਲ ਆੜੀ ਨੇ ਜਿਹੜੇ ਤੈਨੂੰ ਕਹਿੰਦੇ ਨਾ ਹਨੀ ਆ ਕੇ ਰੋਂਦਾ, ਹਨੀ ਤੇਰੇ ਨਾਲ ਪਰਵਾਹ ਨਹੀਂ ਕਰਦਾ ਤੇਰੀ। ਆ ਤੇਰਾ ਮੈਂ ਰਿਕਾਰਡ ਤੇਰਾ ਹਜੇ ਤਾਂ ਮੈਂ ਕੁਝ ਵੀ ਨਹੀਂ ਪਾਇਆ, ਹਜੇ ਤਾਂ ਤੇਰੇ ਕੋਲ ਇੰਨਾ ਕੁਝ ਪਿਆ ਤੇਰਾ, ਔਰ ਸਾਰਾ ਕੁਝ ਤੱਥਾਂ ਦੇ ਆਧਾਰ ਤੇ। ਇੱਕ 19-20 ਸਾਲ ਦੀ ਕੁੜੀ ਨੂੰ ਤੂੰ ਵਰਗਲਾਇਆ, ਆਪਣੇ ਮਾਂ ਪਿਓ ਦੇ ਖਿਲਾਫ ਬੁਲਾਇਆ, ਆਪਣੇ ਭਰਾ ਖਿਲਾਫ ਬੁਲਾਇਆ, ਜਿਹੜੇ ਕਿ ਕਰੋੜਾਂਪਤੀ ਸੀਗੇ, ਔਰ ਉਹ ਇੰਨੇ ਸਿਰੇ ਸਿਰੇ ਦੇ ਸਾਊ ਬੰਦੇ, ਗੁਰੂ ਸਾਹਿਬ ਨੂੰ ਆਪਣਾ ਰਾਧਾ ਸੁਆਮੀ ਬੰਦੇ, ਜਿਨ੍ਹਾਂ ਦੇ ਤੂੰ ਗੁਰੂਆਂ ਨੂੰ ਵੀ ਗਾਲ ਕੱਢੀ, ਕੱਢੀ ਸੀ ਨਾ, ਗੁਰੂਆਂ ਨੂੰ ਗਾਲ ਕੱਢੀ ਜਿਨ੍ਹਾਂ ਦੇ ਤੂੰ, ਸ਼ਰਮ ਦਾ ਘਾਟਾ ਤੈਨੂੰ। ਉਸ ਕੁੜੀ ਤੋਂ ਆਪਣੇ ਭਰਾ ਦੇ ਵਿਰੁੱਧ ਬਿਆਨ ਦਵਾਏ, ਫਿਰ ਉਹ 20 ਦਿਨ ਤੇਰੇ ਨਾਲ ਨਹੀਂ ਰਹੀ। ਸਾਡੀਆਂ ਤੂੰ ਤਰਲੇ ਮਿੰਨਤਾਂ ਪਾਨਾ, ਮੇਰੇ ਕੋਲ ਸਕਰੀਨਸ਼ਾਟ ਪਏ ਆ ਵੀ ਮੇਰੀ ਘਰ ਦੀ ਲਿਆ ਦਿਓ, ਮੇਰੀ ਘਰ ਦੀ ਲਿਆ ਦਿਓ, ਹਨੀ ਆਪਾਂ ਬਾਅਦ ਚ ਲੜ ਲਾਂਗੇ, ਮੇਰੀ ਘਰ ਵਾਲੀ ਲਿਆ ਦਿਓ। ਉਸ ਸੰਦੀਪ ਵੀਰੇ ਬਾਰੇ ਤੂੰ ਕੀ ਸੋਚ ਰੱਖਦਾ ਹੈ, ਇਹ ਤਾਂ ਫਿਰ ਮੈਂ ਗੁਰਦੁਆਰੇ ਬੁਲਾਏ ਤੇ ਦੱਸੂ। ਪਿਆ ਮੇਰੇ ਕੋਲ ਸਾਰਾ ਕੁਝ ਹੈ, ਮੈਂ ਨਹੀਂ ਬੋਲਦਾ ਸੀ। ਤੁਸੀਂ ਮੈਨੂੰ ਜੇਲ੍ਹ 'ਚ ਭੇਜ ਕੇ, ਮੈਨੂੰ ਰਿਮਾਂਡ ਤੇ ਰਖਾ ਕੇ ਮੇਰੇ ਤੋਂ ਧੱਕੇ ਨਾਲ ਸਮਝੌਤਾ ਕਰਵਾਇਆ, ਕਰਵਾਇਆ ਨਾ? 9 ਦਿਨ ਦੇ ਵਿੱਚ ਮੇਰੇ ਤੋਂ ਇੱਕ ਵੀ ਸਵਾਲ ਪੁੱਛਿਆ ਗਿਆ ਉੱਥੇ ਰਿਮਾਂਡ ਤੇ? ਮੈਂ ਕੋਈ ਕਿਸੇ ਦਾ ਕਤਲ ਕੀਤਾ ਸੀ? ਮੈਂ ਕਿਸੇ ਦੀਆਂ ਲੱਤਾਂ ਤੋੜੀਆਂ ਸੀ? ਮੈਂ ਚੋਰੀ ਕੀਤੀ, ਠੱਗੀ ਕੀਤੀ? ਮੈਨੂੰ 9 ਦਿਨ ਰਿਮਾਂਡ ਤੇ ਇਸ ਬੰਦੇ ਨੇ ਰਖਾਇਆ, 9 ਦਿਨ ਆਪਣੀ ਯਾਰੀ ਦੇ ਜ਼ੋਰ ਤੇ ਇਹਨੇ ਰਖਾਇਆ, ਠੀਕ ਆ, ਇਹਨੇ ਰਖਾਇਆ, ਮੇਰੇ ਤੋਂ ਇੱਕ ਸਵਾਲ ਨਹੀਂ ਪੁੱਛਿਆ। ਪੁਲਿਸ ਵਾਲੇ ਨੇ ਮੇਰੇ ਨਾਲ ਕੋਈ ਮਾੜੀ ਨਹੀਂ ਕਰੀ, ਇੱਕ ਥੱਪੜ ਤੱਕ ਵੀ ਨਹੀਂ ਮਾਰਿਆ। ਪਰ ਜਿਹੜਾ ਬੰਦਾ ਬਿਨਾਂ ਕੁਛ ਕੀਤੇ 9 ਦਿਨ ਰਹਿ ਕੇ ਆਇਆ ਹੋਵੇ ਨਾ, ਉਹਦਾ ਮੈਂਟਲ ਹਾਲਤ ਪਤਾ ਨਹੀਂ ਕਿਵੇਂ ਦੀ ਹੋ ਜੂ। ਮੇਰੇ ਛੋਟੇ ਛੋਟੇ ਬੱਚੇ ਆ, ਮੇਰਾ 31 32 ਸਾਲ ਦੀ ਮੇਰੀ ਉਮਰ 'ਚ ਮੇਰਾ ਸਭ ਕੁਝ ਸੈਟਲ ਆ, ਮੇਰੇ ਨਾਲ 25 30 ਪਰਿਵਾਰ ਨੇ, ਤੇ ਮੈਂ ਆਪਣੇ ਯਾਰ ਦੋਸਤ ਉਹੋ ਜਿਹੇ ਨਾਲ ਰੱਖੇ ਜਿਨ੍ਹਾਂ ਦੀ ਮੈਂ ਲਾਈਫ ਸੈੱਟ ਕਰਨੀ ਹੈ।
ਜਿਨ੍ਹਾਂ ਨੂੰ ਮੈਂ ਅੱਗੇ ਲੈ ਕੇ ਜਾਣਾ, ਤੇਰੇ ਵਾਂਗੂ ਨਹੀਂ ਵੀ ਉਹਨਾਂ ਦੀਆਂ ਰਿਕਾਰਡਿੰਗਾਂ ਕਰਕੇ ਉਹਨਾਂ ਤੋਂ ਪੈਸੇ ਮੰਗਣੇ ਨੇ। ਆ 50-50 ਹਜ਼ਾਰ ਦੇ ਸਕਰੀਨਸ਼ਾਟ ਤਾਂ ਆ ਪਏ ਨੇ। ਤੂੰ ਜੁੱਤੀਆਂ ਦੇ ਗੱਲ ਕਰਦਾ ਤੂੰ, ਤੈਨੂੰ ਸਾਈਜ਼ ਜੇ ਦੱਸ ਦਵੇਂ ਤੂੰ ਮੇਰੇ ਬਿਠਾ ਕੇ ਕੋਲ ਬੈਠ ਕੇ ਵੀ 39 ਦਾ 6 ਬਣਦਾ ਕਿ ਕੀ ਬਣਦਾ, ਮੂੰਹ ਤੇ ਥੁੱਕ ਜੀ, ਐ ਮੂੰਹ ਕਰੂੰਗਾ, ਮੂੰਹ ਤੇ ਥੁੱਕ ਜੀ।
ਦੁਕਾਨ ਦੇ ਬੂਟਾਂ ਦਾ ਰੇਟ ਪੁੱਛਦਾ।
ਹੈਂ, ਤੈਨੂੰ ਬੂਟ ਘੁਮਾਉਣਾ ਆ ਜਾਵੇ ਤਾਂ ਕਹਿ ਦੀਂ ਤੂੰ, ਸਮਝਿਆ ਮੇਰੀ ਗੱਲ ਨੂੰ? ਤੈਨੂੰ ਬੂਟ ਘੁਮਾਉਣਾ ਆ ਜਾਵੇ ਤਾਂ ਕਹਿ ਦੀਂ ਤੂੰ। ਅੱਛਾ ਫਿਰ ਤੈਨੂੰ 30 ਸਾਲ ਦੀ, ਤੈਨੂੰ 35 ਸਾਲ ਦੀ ਉਮਰ 'ਚ ਤਾਂ ਯਾਦ ਨਹੀਂ ਆਇਆ ਵੀ ਬੂਟਾਂ ਦਾ ਕੰਮ ਕਰਨਾ ਓਏ। ਤੈਨੂੰ ਮੇਰੇ ਮਿਲਣ ਤੋਂ ਬਾਅਦ ਹੀ ਯਾਦ ਆਇਆ। ਕੱਲੀ ਕੱਲੀ ਦੁਕਾਨ ਤੈਨੂੰ ਬਾਈ ਸੰਦੀਪ ਦੇ ਕਰਕੇ ਕੱਲੀ ਕੱਲੀ ਦੁਕਾਨ ਲੁਧਿਆਣੇ ਉਂਗਲ ਫੜ ਕੇ ਘੁਮਾਈ ਆ, ਕੱਲੀ ਕੱਲੀ ਦੁਕਾਨ। ਇਹ ਗਵਾਹ ਨੇ ਆੜਤੀਏ, ਇਹ ਉਹ ਆੜਤੀਏ ਗਵਾਹ ਨੇ ਜਿਹਨੂੰ ਤੂੰ ਨਾਲ ਦੀ ਨੂੰ ਕਹਿਣਾ ਪੈਸੇ ਲੈਣ ਆਈ ਤੋਂ ਬਾਅਦ ਬਾਹਰ ਹੋ ਜਾ ਇੱਥੋਂ। ਇੱਕ 55 ਸਾਲ ਦੇ ਬੰਦੇ ਨੂੰ ਇਹਨੇ ਕੀ ਗੱਲ ਕਹੀ, ਉਹਨੇ ਤੋਂ 3.5 ਲੱਖ ਰੁਪਇਆ ਲੈਣਾ ਸੀਗਾ, ਉਹਦੀ ਦਰਖਾਸਤ ਤਿਆਰ ਪਈ ਹੈ, 3.5 ਲੱਖ ਰੁਪਇਆ ਉਹਨੇ ਲੈਣਾ ਸੀਗਾ। ਇਹ ਦੁਕਾਨ 'ਚ ਆ ਗਿਆ, ਫੋਨ ਕਰੀ ਜਾਂਦਾ ਸੀ, ਠੀਕ ਆ। ਇਹਨੇ ਉਹਨੂੰ ਨਾਲ ਦੇ ਨੂੰ ਪਤਾ ਕੀ ਕਿਹਾ, ਉੱਥੇ ਕੋਈ ਬੈਠਾ ਹੋਣਾ ਆਪਣਾ ਸ਼ੁਭਚਿੰਤਕ ਇਹੋ ਜਿਹੇ ਹੁੰਦੇ ਆਪਣੇ ਕੋਲ, ਉਹਨੂੰ ਕਹਿਣਾ ਨਾਂ ਨਹੀਂ ਲੈਣਾ, ਇਹ ਨਹੀਂ ਨਾ ਲੈਂਦਾ, ਅਸੀਂ ਵੀ ਨਹੀਂ ਲੈਣਾ, ਐਂ ਕਹਿੰਦਾ ਨਾ, ਨਾਂ ਨਹੀਂ ਨਾ ਲੈਣਾ। ਜਾ ਕੇ ਉੱਥੇ ਥਾਣੇ ਵਿੱਚ ਖੜਾ ਹੋ ਜਾਂਦਾ ਆ ਕੇ, ਮੈਂ ਬਾਈ ਜੀ ਕੋਈ ਨਾਮ ਲਿਆ, ਇਹ ਤਾਂ ਪਾਗਲ ਹੈ ਜੀ, ਮੇਰਾ ਤਾਂ ਦੋਸਤ ਹੈ ਜੀ, ਇਹ ਐਂ ਕਰਨ ਲੱਗ ਪੈਂਦਾ, ਫਿਰ ਮੈਂ ਵੀ ਨਾਂ ਨਹੀਂ ਲੈਂਦਾ। ਉਸ ਜਨਾਨੀ ਤੋਂ ਇਹਨੇ ਕੀ ਕਹਾਇਆ ਵੀ 2 ਮਿੰਟ 'ਚ ਦੁਕਾਨ ਤੋਂ ਬਾਹਰ ਹੋ ਜਾ, ਨਹੀਂ ਤਾਂ ਕੱਪੜੇ ਪਾੜ ਲੂੰਗੀ। 2 ਮਿੰਟ ਦੇ ਵਿੱਚ। ਅਸੀਂ 30 30 35 35 ਸਾਲ ਦੇ ਵਪਾਰ ਕਰਦੇ ਆ। ਤੂੰ ਸੰਦੀਪ ਵੀਰੇ ਦੀ ਕਿਵੇਂ ਦੀਆਂ ਫੋਟੋ ਭੇਜਦਾ, ਮੇਰੇ ਕੋਲ ਸਭ ਪਿਆ ਵਾ। ਹੁਣ ਮੈਂ ਤੈਨੂੰ ਦੱਸੂ ਵੀ ਕੀ ਹੁੰਦਾ ਕੀ ਨਹੀਂ ਹੁੰਦਾ। ਜੇ ਤੂੰ ਕੱਲੇ ਨਾ ਕੱਲਾ 5 ਮਿੰਟ ਵੀ ਟਿਕ ਜਵੇਂ, ਫੋਰਚੂਨਰ ਲੈ ਜੀਂ, ਐਂਡੈਵਰ ਦੇ ਜੀਂ। ਕਿਉਂ ਬਈ, ਕੱਲੇ ਨਾ ਕੱਲਾ ਫੋਰਚੂਨਰ ਲੈ ਜੀਂ, ਐਂਡੈਵਰ ਦੇ ਜੀਂ, ਜਦ ਮਰਜੀ ਆ ਜੀਂ, ਨਾਲ ਦਿਆਂ ਨੇ ਆਉਣਾ, ਨਾਲ ਦਿਆਂ ਨਾਲ ਆ ਜੀਂ। ਮੈਂ ਕਹਿੰਦਾ ਨਹੀਂ ਬੋਲਣਾ, ਨਹੀਂ ਬੋਲਣਾ, ਤੂੰ ਸਿਰੇ ਚੜ੍ਹੀ ਜਾਂਦਾ ਸਾਲੀਏ, ਝੂਠ ਜਮਾਨੇ ਦੀ ਏ। ਤੇਰਾ ਕੋਈ ਯਾਰ ਹੈਗਾ? ਹਰੇਕ ਦੀਆਂ ਤਾਂ ਤੂੰ ਰਿਕਾਰਡ, ਮੱਕੜ ਪਰਿਵਾਰ ਦਾ ਤੂੰ ਕੀ ਹਾਲ ਕੀਤਾ, ਗੋਸ਼ੇ ਉਹਨਾਂ ਨਾਲ ਤੂੰ ਕੀ ਕੀਤਾ। ਜਿੰਨੀਆਂ ਸ਼ਹਿਰ ਦੀਆਂ ਡਿਫਾਲਟਰ ਕੁੜੀਆਂ ਜਿਨ੍ਹਾਂ ਨੇ ਲੋਕਾਂ ਨੂੰ ਉਹ ਕੀਤੇ ਨੇ, ਮਤਲਬ ਆਹ ਕੀਤੇ ਆ, ਬਲੈਕਮੇਲ ਕੀਤੇ ਨੇ, ਉਹਦੀਆਂ ਤੇ ਜ਼ਮਾਨਤਾਂ ਇਹ ਕਰਾਉਂਦਾ, ਚਾਹੇ ਚੈੱਕ ਕਰ ਲਓ, ਜੇਲ੍ਹ 'ਚ ਪੈਸੇ ਇਹ ਉਹਨੂੰ ਪਾਉਂਦਾ। ਕਿਉਂ? ਉੱਥੇ ਇਹ ਬੰਦਾ ਇਨਵੈਸਟ ਨਹੀਂ ਕਰਦਾ ਹੁੰਦਾ, ਇਹ ਇਨਵੈਸਟ ਕਰਦਾ ਪੈਸੇ, ਵੀ ਮੈਂ ਇਨਵੈਸਟ ਕਰੂੰਗਾ, ਬਾਹਰ ਆ ਕੇ ਇਹ ਫਿਰ ਪੈਸੇ ਮੈਨੂੰ ਖਵਾਊਗੀ, ਕਿਸੇ ਨੂੰ ਬਲੈਕਮੇਲ ਕਰੂਗੀ। ਮੇਰੇ ਤੇ ਤੂੰ 105 ਨੰਬਰ FIR ਕਟਵਾਈ, ਠੀਕ ਹੈ। ਉਸ FIR ਦੇ ਵਿੱਚ ਜੇ ਕੁਝ ਨਿਕਲ ਜਾਵੇ ਤਾਂ ਕਹਿ ਦੀਂ, ਮੈਂ ਉਹਦੀ ਕੁਐਸਚਨਿੰਗ ਲਾਈ ਆ, ਬਿਲਕੁਲ ਸਾਬਤ। ਤੂੰ ਧੱਕੇ ਨਾਲ, ਤੇਰੇ ਗੋਲੀਆਂ ਚੱਲੀਆਂ, ਤੂੰ ਧੱਕੇ ਨਾਲ ਮੇਰਾ ਨਾਂ ਲਿਖਾਇਆ। ਪਹਿਲਾਂ ਬਿਆਨ ਤੇਰਾ ਆਇਆ, ਤੂੰ ਮੇਰਾ ਨਾਂ ਨਹੀਂ ਲਿਖਾਇਆ, ਬਾਅਦ 'ਚ ਤੇਰਾ ਬਿਆਨ ਆਇਆ, ਤੂੰ ਮੇਰਾ ਨਾਂ ਲਿਖਾਇਆ। ਪੁਲਿਸ ਨੇ ਮੈਨੂੰ ਕਲੀਅਰ ਚਿੱਟ ਦਿੱਤੀ ਆ। ਮੈਂ ਪਿੱਠ 'ਚ ਵਾਰ ਕਰਨ ਵਾਲਾ ਨਹੀਂ ਹੈਗਾ, ਸ਼ਰੇਆਮ ਕਹਿ ਰਿਹਾ, ਸ਼ਰੇਆਮ ਵੀਡੀਓ ਪਾ ਰਿਹਾ।
ਨਾ ਤਾਂ ਮੈਂ ਤੇਰੀ ਮਾਂ ਬਾਰੇ ਬੋਲਾਂ, ਨਾ ਭਰਾ ਬਾਰੇ ਬੋਲਾਂ, ਨਾ ਤੇਰੀ ਡੈਡੀ ਬਾਰੇ ਬੋਲਾਂ। ਤੇਰੇ ਭਰਾ ਨਾਲੋਂ ਵਧੀਆ ਭਰਾ ਨਹੀਂ ਹੋਣਾ, ਬੰਟੀ ਨਾਲੋਂ, ਪਰ ਤੂੰ ਸਾਲਿਆ ਉਹਦੇ ਤੇ ਵੀ ਗੋਲੀਆਂ ਚਲਾਉਣ ਨੂੰ ਫਿਰਦਾ ਸੀਗਾ। ਸੰਦੀਪ ਵੀਰੇ ਨੇ ਰੋਕਿਆ। ਤੂੰ ਉਹਦੇ ਤੇ ਵੀ ਗੋਲੀਆਂ ਚਲਾਉਣਾ। ਤੂੰ ਸਾਡੇ ਘਰ ਨੂੰ ਤਾਂ ਛੱਡ, ਤੂੰ ਆਪਣੀ ਭਾਬੀ ਬਾਰੇ ਕੀ ਕੁਛ ਕਿਹਾ ਸੀ ਨੈੱਟ ਤੇ, ਸਕੀ ਭਾਬੀ ਬਾਰੇ? ਸ਼ਰਮ ਦਾ ਘਾਟਾ ਤੈਨੂੰ, ਸਮਝ ਗਿਆ? ਨਾ ਤਾਂ ਮੈਨੂੰ ਫੋਨ ਕਰੀ, ਨਾ ਮੈਨੂੰ ਕਿਸ ਤੋਂ ਕਰਵਾਈ। ਜਿਹੜਾ ਕੁਛ ਤੇਰੇ ਕੋਲ ਹੋਊਗਾ ਤੂੰ ਉਹ ਪਾ ਦੀਂ, ਜਿਹੜਾ ਕੁਛ ਮੇਰੇ ਕੋਲੋਂ, ਮੈਂ ਤਾਂ ਤੱਥਾਂ ਦੇ ਆਧਾਰ ਤੇ ਗੱਲ ਕਰੂੰਗਾ। ਰਹੀ ਗੱਲ ਘੀਲਾ ਕਹਾਉਣ ਵਾਲੀ, ਘੀਲਾ ਜਦ ਮਰਜ਼ੀ ਕਹਾ ਲਈਂ, ਮੈਸੇਜ ਪਾ ਦੀਂ ਲੋਕੇਸ਼ਨ ਵਾਲਾ, ਜੇ ਨਾ ਕਹਾਂ ਤਾਂ ਕਹਿ ਦੀਂ। ਸਾਲੀ ਝੂਠ।